ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਠੁੱਲੀਵਾਲ ਵਾਲਾ ਜਥਾ ਤੁਹਾਡੇ ਨਾਲ ਉਹ ਸਾਂਝੀ ਕਰ ਰਿਹਾ।
ਗੁਰੂ ਨਾਨਕ ਜੀ ਤੁਹਾਡਾ ਦੀਦਾਰ ਕਰਕੇ ਹੋਸ਼ ਆ ਗਈ ਕਈਆਂ ਹੰਕਾਰੀਆਂ ਨੂੰ। ਕੁੱਲ੍ਹੀ ਵਿੱਚ ਗਰੀਬ ਦੀ ਜਾ ਬੈਠਾ, ਕੂੜ ਦੱਸਿਆ ਮਹਿਲ ਅਟਾਰੀਆਂ ਨੂੰ। ਉਹ ਸੜਦੇ ਹੋਏ ਸੰਸਾਰ ਨੂੰ ਠੰਡ ਪਾ ਕੇ ਸ਼ਾਂਤ ਕੀਤਾ ਸੀ ਤਪ ਹੰਗਿਆਰੀਆਂ ਨੂੰ। ਦਿੱਤਾ ਸੱਚਾ ਸਰੂਪ ਸੀ ਰਾਗ ਸਾਨੂੰ, ਤੇ ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ, ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ।
ਹੋ ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਤੇਰੇ ਹੱਥ ਵਿੱਚ ਡੋਰੀ ਸਾਰੇ ਸੰਸਾਰ ਦੀ, ਤੇਰੇ ਹੱਥ ਵਿੱਚ ਡੋਰੀ।
ਤੁਸਾਂ ਤੋਂ ਬਿਨਾਂ ਨੀ ਕੱਖ ਬਣਨਾ ਜਹਾਨ ਦਾ, ਤੁਸਾਂ ਤੋਂ ਬਿਨਾਂ ਨੀ ਕੱਖ ਬਣਨਾ ਜਹਾਨ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਰਿਸ਼ੀ ਮੁਨੀ ਭਾਲ ਥੱਕੇ, ਭੇਤ ਤੇਰਾ ਪਾਇਆ ਨਾ। ਰਿਸ਼ੀ ਮੁਨੀ ਭਾਲ ਥੱਕੇ, ਭੇਤ ਤੇਰਾ ਪਾਇਆ ਨਾ। ਭਾਲਦੇ ਪਹਾੜੀਆਂ 'ਚ ਕਿਸੇ ਜਗ੍ਹਾ ਥਿਆਇਆ ਨਾ, ਲੱਭਦੇ ਪਹਾੜੀਆਂ 'ਚ।
ਕੋਨਾ ਕੋਨਾ ਭਾਲ ਥੱਕੇ ਜ਼ਿਮੀਂ ਅਸਮਾਨ ਦਾ, ਕੋਨਾ ਕੋਨਾ ਭਾਲ ਥੱਕੇ ਜ਼ਿਮੀਂ ਅਸਮਾਨ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਕਹਿੰਦੇ ਨੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਕਹਿੰਦੇ ਨੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਜੋਤ ਪੈਦਾ ਹੁੰਦੀ ਉਦੋਂ ਬਰਮ ਚੋਂ ਬਰਮ ਦੀ ਜੋਤ ਪੈਦਾ ਹੁੰਦੀ ਉਦੋਂ।
ਆਉਣਾ ਪੈਂਦਾ ਉਦੋਂ ਰੂਪ ਧਾਰ ਭਗਵਾਨ ਦਾ, ਆਉਣਾ ਪੈਂਦਾ ਉਦੋਂ ਰੂਪ ਧਾਰ ਭਗਵਾਨ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਬਰਮਾ ਹੋ ਸਾਜਦਾ ਤੂੰ ਵਿਸ਼ਨੂੰ ਪਾਲਦਾ, ਬਰਮਾ ਸਾਜਦਾ ਤੂੰ ਵਿਸ਼ਨੂੰ ਪਾਲਦਾ। ਸ਼ੰਕਰ ਸ਼ਿੰਗਾਰ ਕਰੇ, ਰੂਪ ਧਾਰ ਕਾਲ ਦਾ, ਸ਼ੰਕਰ ਸ਼ਿੰਗਾਰ ਕਰੇ।
ਤੁਸਾਂ ਦੇ ਨਜ਼ਾਰੇ ਦਾਤਾ ਕੋਈ ਨਹੀਂ ਪਛਾਣਦਾ, ਤੁਸਾਂ ਦੇ ਨਜ਼ਾਰੇ ਦਾਤਾ ਕੋਈ ਨਹੀਂ ਪਛਾਣਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਦਰਸ਼ਨੀ ਜਵਾਨ ਵੇਖੇ ਦਰ ਦਰ ਮੰਗਦੇ, ਦਰਸ਼ਨੀ ਜਵਾਨ ਵੇਖੇ ਦਰ ਦਰ ਮੰਗਦੇ, ਹੱਥ ਲਾਇਆਂ ਮੈਲੇ ਹੁੰਦੇ, ਮਾਰੇ ਭੁੱਖ ਨੰਗ ਦੇ, ਹੱਥ ਲਾਇਆਂ ਮੈਲੇ ਹੁੰਦੇ।
ਕਈਆਂ ਨੂੰ ਨਾ ਭਾਵੇ ਖਾਣਾ ਸਤੀ ਪਕਵਾਨ ਦਾ, ਕਈਆਂ ਨੂੰ ਨਾ ਭਾਵੇ ਖਾਣਾ ਸਤੀ ਪਕਵਾਨ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਕਈ ਜੱਗ ਵਿੱਚ ਪੁੱਤ ਪੋਤਰੇ ਖੜਾਉਂਦੇ ਨੇ, ਕਈ ਜੱਗ ਵਿੱਚ ਪੁੱਤ ਪੋਤਰੇ ਖੜਾਉਂਦੇ ਨੇ, ਕਈ ਇਨਸਾਨ ਤੇਰੇ ਔਤਰੇ ਕਹਾਉਂਦੇ ਨੇ, ਕਈ ਇਨਸਾਨ ਤੇਰੇ।
ਚਿੱਤ ਚ ਦਰਸ ਚਾਹੁੰਦੇ ਚੰਗੀ ਸੁਲਤਾਨ ਦਾ, ਚਿੱਤ ਚ ਦਰਸ ਚਾਹੁੰਦੇ ਚੰਗੀ ਸੁਲਤਾਨ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਵਸਦੇ ਉਜਾੜੇ ਕੀਤੇ ਉੱਜੜੇ ਵਸਾਉਣੇ ਤੂੰ, ਵਸਦੇ ਉਜਾੜੇ ਕੀਤੇ ਉੱਜੜੇ ਵਸਾਉਣੇ ਤੂੰ, ਹੱਸਦੇ ਰਵਾਵੇਂ ਦਾਤਾ ਰੋਂਦਿਆਂ ਹਸਾਉਣੇ ਤੂੰ, ਹੱਸਦੇ ਰਵਾਵੇਂ ਕੇਰਾਂ।
ਤੁਹਾਡੇ ਹੱਥ ਅਣ ਤੀਜਾ ਦਾਤਾ ਲਾਭ ਹਾਣ ਦਾ, ਤੁਹਾਡੇ ਹੱਥ ਅਣ ਤੀਜਾ ਦਾਤਾ ਲਾਭ ਹਾਣ ਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਰਾਜੇ ਤੋਂ ਮੰਗਾਉਣਾ ਭੀਖਾਂ ਕੰਗਲੇ ਨੂੰ ਰਾਜ ਦੇ, ਰਾਜੇ ਤੋਂ ਮੰਗਾਉਣਾ ਭੀਖਾਂ ਕੰਗਲੇ ਨੂੰ ਰਾਜ ਦੇ, ਜਾਵਾਂ ਬਲਿਹਾਰੇ ਮੇਰੇ ਐਸੇ ਮਹਾਰਾਜ ਦੇ, ਜਾਵਾਂ ਬਲਿਹਾਰੇ ਤੇਰੇ।
ਸ਼ਿਵ ਦਿੱਤਾ ਦਾਸ ਸਦਾ ਸੱਚੀਆਂ ਸੁਣਾਵਦਾ, ਸ਼ਿਵ ਦਿੱਤਾ ਦਾਸ ਸਦਾ ਸੱਚੀਆਂ ਸੁਣਾਵਦਾ। ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ,
ਤੇਰੀਆਂ ਕੁਦਰਤਾਂ ਦੇ ਹੋ।